ਸਾਡੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ, ਅਸੀਂ ਸਾਰੇ ਪਿੰਡਾਂ ਤੇ ਅੱਜ ਫਿਰ ਰੋਜ਼ਾਨਾ ਦੀ ਤਰ੍ਹਾਂ ਦੌਰਾ ਕੀਤਾ, ਜਿਹਦੇ ਵਿੱਚ ਅੱਜ ਅਸੀਂ 250 ਘਰਾਂ ਨੂੰ, ਕਿਉਂਕਿ ਟੋਟਲ 800 ਘਰ ਸੀਗੇ, 250 ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਯਾਬ ਹੋ ਗਏ ਆ ਉਹਨਾਂ ਨੂੰ, ਕਿਉਂਕਿ ਘਰਾਂ ਨਾਲ ਮੋਹ ਪਿਆਰ ਹੁੰਦਾ, ਨਹੀਂ ਘਰ ਛੱਡ ਰਹੇ ਸੀ ਲੋਕ, ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਹੁੰਚਾ ਰਹੇ ਸੀ, ਡੰਗਰਾਂ ਦਾ ਚਾਰਾ ਪਹੁੰਚਾ ਰਹੇ ਆ। ਸੋ ਅੱਜ ਉਹਨਾਂ ਨੂੰ 3 ਦਿਨ ਤੋਂ ਬੇਨਤੀਆਂ ਕਰਕੇ 250 ਪਰਿਵਾਰ, 250 ਘਰ ਜਿਹੜਾ ਅਸੀਂ, ਜੇ ਚਾਰ ਮੈਂਬਰ ਵੀ ਲਾਈਏ ਤੇ 1000, 1500 ਪਰਿਵਾਰ, ਮੈਂਬਰ ਜਿਹੜੇ ਅਸੀਂ ਬਾਹਰ ਕੱਢ ਚੁੱਕੇ ਆ। ਸੋ 15 ਕਿਸ਼ਤੀਆਂ ਲੱਗੀਆਂ ਹੋਈਆਂ, ਨਾਲ ਦੀ ਨਾਲ ਰਾਸ਼ਨ ਪਹੁੰਚਾ ਰਹੀਆਂ, ਚਾਰਾ ਪਹੁੰਚਾ ਰਹੀਆਂ ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ, ਉਹਨਾਂ ਨੂੰ ਅਸੀਂ ਬਾਹਰ ਕੱਢਣ 'ਚ ਕਾਮਯਾਬ ਹੋ ਰਹੇ ਆ। ਸੋ ਅੱਜ ਜਿਹੜਾ ਪਾਣੀ ਦਾ ਥੋੜ੍ਹਾ ਘਟਿਆ, ਕਿਉਂਕਿ 2,30,000 ਕਿਊਸਕ ਮੀਟਰ ਪਾਣੀ ਹੋ ਗਿਆ ਸੀ, ਅੱਜ ਜਿਹੜਾ 26,000 ਕਿਊਸਕ ਮੀਟਰ ਪਾਣੀ ਘਟਿਆ। ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਜਲਦੀ ਪਾਣੀ ਥੱਲੇ ਆ ਜਾਊਗਾ। ਸੋ ਲੋਕਾਂ ਦੀ ਮੰਗ ਦੇ ਅਨੁਸਾਰ ਜਿਵੇਂ ਹਰ ਰੋਜ਼ ਤਰਪਾਲਾਂ ਦਿੱਤੀਆਂ ਜਾ ਰਹੀਆਂ, ਅੱਜ ਲੋਕਾਂ ਦੀ ਡਿਮਾਂਡ ਹੋਈ ਸੀ ਕੱਲ੍ਹ ਦੀ ਕਿ ਸਾਡੇ ਮੱਛਰ, ਉਹਦੇ ਲਈ ਫੋਗਿੰਗ ਕਰਾਈ ਜਾ ਰਹੀ ਹੈ, ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ, ਓਡੋਮਾਸ ਲਿਆ ਕੇ ਦਿੱਤੀ ਜਾ ਰਹੀ ਹੈ। ਜਿਹੜੀ ਵੀ ਡਿਮਾਂਡ ਲੋਕ ਕਰਦੇ ਆ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਅਸੀਂ ਉਹ ਪੂਰੀ ਕਰਦੇ ਆ। ਸਾਡੇ ਰਾਤ ਨੂੰ ਵੀ ਪੁਲਿਸ ਅਫਸਰ, ਸਾਡਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਸਾਡੇ ਡੀਸੀ ਸਾਹਿਬ ਖੁਦ ਸਾਰੇ ਰਾਤ ਇੱਕ ਚੱਕਰ ਲਗਾਉਂਦੇ ਆ ਕਿ ਕੋਈ ਵੀ ਪ੍ਰੋਬਲਮ ਕਿਸੇ ਨੂੰ ਨਾ ਆਵੇ। ਸੋ ਪੂਰੇ 800 ਘਰਾਂ ਦੀ ਜਿਹੜੀ ਆਪਾਂ ਹੈਲਪ ਕਰ ਰਹੇ ਆ, 800 ਪਰਿਵਾਰਾਂ ਦੀ, 105 ਪਿੰਡ ਆਉਂਦੇ ਆ। ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੀ ਜਾਨ ਤੋਂ ਅਸੀਂ ਜਿਹੜਾ ਜਾਨ ਬਚਾ ਪਾਏ ਆ, ਕਿਸੇ ਨੂੰ ਕੋਈ ਖਤਰਾ ਨਹੀਂ। ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਹੈ। ਡਾਕਟਰਾਂ ਦੀ ਟੀਮ ਸਾਹਿਬਾਨਾਂ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ। ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ, ਉਹਨਾਂ ਨੇ ਵੀ ਬਹੁਤ ਸਾਰੇ ਡੰਗਰ ਬਿਮਾਰ ਹੋ ਗਏ, ਉਹਨਾਂ ਦਾ ਇਲਾਜ ਕਰਾਇਆ। ਤੇ ਹੁਣ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਪਰਮਾਤਮਾ ਪਾਣੀ ਜਿਹੜਾ ਥੱਲੇ ਚੱਲ ਜਾਵੇ, ਬਰਸਾਤ ਹੋਰ ਨਾ ਹੋਵੇ, ਕਿਉਂਕਿ ਹਿਮਾਚਲ 'ਚ ਜਿਹੜੀ ਬਰਸਾਤ ਦੇ ਕਾਰਨ ਇੰਨਾ ਹੋ ਰਿਹਾ ਸੀ। ਤੇ ਹੁਣ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਹਿਮਾਚਲ 'ਚ ਵੀ ਇਹ ਬਰਸਾਤ ਨਾ ਹੋਵੇ, ਤਾਂ ਜੋ ਪਾਣੀ ਘਟ ਜਾਵੇ ਤੇ ਲੋਕ ਵਿਚਾਰੇ ਆਪਣੇ ਘਰਾਂ 'ਚ ਵਾਪਸ ਚੱਲ ਜਾਣ। ਬਹੁਤ ਔਖਾ ਟਾਈਮ ਲੋਕਾਂ ਨੇ 16-17 ਦਿਨ ਕੱਢੇ ਆ। ਸੋ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਲੋਕ ਬਹੁਤ ਧੰਨਵਾਦ ਕਰਦੇ ਆ ਕਿ ਪਹਿਲੀ ਵਾਰੀ ਇਹੋ ਜਿਹੀ ਸਰਕਾਰ ਦੇਖੀ, ਪਹਿਲੀ ਵਾਰੀ ਪ੍ਰਸ਼ਾਸਨ ਦੇਖਿਆ ਜਿਹੜਾ ਸਾਡੇ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਦੁੱਖ 'ਚ ਸਹਾਈ ਹੋਇਆ, ਸਾਡੀ ਰੱਖਿਆ ਕੀਤੀ ਗਈ, ਸਾਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ, ਸਾਡੇ ਡੰਗਰਾਂ ਤੱਕ ਦਾ ਖਿਆਲ ਰੱਖਿਆ ਗਿਆ। ਸੋ ਲੋਕਾਂ ਦੇ ਮੂੰਹੋਂ ਸੁਣਨ ਦੀ ਗੱਲ ਹੈ ਕਿ ਪਹਿਲੀ ਸਰਕਾਰ ਆਈ ਹੈ ਜਿਹੜੀ ਸਾਡੇ ਇਸ ਵਿਪਤਾ ਦੀ ਘੜੀ 'ਚ ਪਾਣੀ ਦੇ ਵਿੱਚ ਵੜ ਕੇ ਆ ਕੇ ਸਾਡੇ ਨਾਲ ਲੱਗੀ ਰਹੀ ਹੈ। ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਵਾਅਦਾ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਅਸੀਂ ਤੁਹਾਡੀ ਸੇਵਾ ਲਈ ਇਸ ਤਰ੍ਹਾਂ ਹੀ ਲੱਗੇ ਰਵਾਂਗੇ, ਪਰ ਬੇਨਤੀ ਹੈ ਕਿ ਜੇ ਪਾਣੀ ਇਸ ਤਰ੍ਹਾਂ ਹੀ ਰਿਹਾ ਤੇ ਤੁਸੀਂ ਜ਼ਰੂਰ ਆਪਣੇ ਘਰ ਖਾਲੀ ਕਰਕੇ ਬਾਹਰ ਆ ਜਾਓ। ਤੁਹਾਡੇ ਰਹਿਣ ਦਾ, ਖਾਣ ਪੀਣ ਦਾ, ਤੁਹਾਡੇ ਡੰਗਰਾਂ ਦੇ ਰਹਿਣ ਦਾ, ਚਾਰੇ ਦਾ, ਸਾਰੀ ਵਿਵਸਥਾ ਦਾ ਹਾਲ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ। ਤੁਸੀਂ ਇਹ ਟੈਨਸ਼ਨ ਨਾ ਲਓ ਕਿ ਬਾਹਰ ਆ ਕੇ ਸਾਨੂੰ ਸੰਭਾਲਣਾ ਨਹੀਂ। ਜਿਵੇਂ ਤੁਹਾਨੂੰ ਅੰਦਰ ਅਸੀਂ ਸੰਭਾਲ ਕਰ ਰਹੇ ਹਾਂ, ਬਾਹਰ ਵੀ ਇਸੇ ਤਰ੍ਹਾਂ ਇਸ ਤੋਂ ਜ਼ਿਆਦਾ ਕਰਾਂਗੇ। ਬੇਨਤੀ ਹੈ ਕਿ ਆਪਾਂ ਆਪਣੀ ਜਾਨ ਨੂੰ ਬਚਾਈਏ, ਆਪਣੇ ਡੰਗਰਾਂ ਦੀ ਜਾਨ ਨੂੰ ਬਚਾਈਏ। ਸਾਰੇ ਜਾਣੇ ਆਪਾਂ ਜਿਹੜੇ ਪਾਣੀ ਦੇ ਅੰਦਰ ਘਰ ਆ, ਦਰਿਆ ਦੇ ਵਿੱਚ ਘਰ ਆ, ਉਹ ਆਪਾਂ ਘਰ ਖਾਲੀ ਕਰਕੇ ਤੇ ਬਾਹਰ ਆ ਜਾਈਏ। ਸਾਡੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ, ਅਸੀਂ ਸਾਰੇ ਪਿੰਡਾਂ ਤੇ ਅੱਜ ਫਿਰ ਰੋਜ਼ਾਨਾ ਦੀ ਤਰ੍ਹਾਂ ਦੌਰਾ ਕੀਤਾ, ਜਿਹਦੇ ਵਿੱਚ ਅੱਜ ਅਸੀਂ 250 ਘਰਾਂ ਨੂੰ, ਕਿਉਂਕਿ ਟੋਟਲ 800 ਘਰ ਸੀਗੇ, 250 ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਯਾਬ ਹੋ ਗਏ ਆ ਉਹਨਾਂ ਨੂੰ, ਕਿਉਂਕਿ ਘਰਾਂ ਨਾਲ ਮੋਹ ਪਿਆਰ ਹੁੰਦਾ, ਨਹੀਂ ਘਰ ਛੱਡ ਰਹੇ ਸੀ ਲੋਕ, ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਹੁੰਚਾ ਰਹੇ ਸੀ, ਡੰਗਰਾਂ ਦਾ ਚਾਰਾ ਪਹੁੰਚਾ ਰਹੇ ਆ। ਸੋ ਅੱਜ ਉਹਨਾਂ ਨੂੰ 3 ਦਿਨ ਤੋਂ ਬੇਨਤੀਆਂ ਕਰਕੇ 250 ਪਰਿਵਾਰ, 250 ਘਰ ਜਿਹੜਾ ਅਸੀਂ, ਜੇ ਚਾਰ ਮੈਂਬਰ ਵੀ ਲਾਈਏ ਤੇ 1000, 1500 ਪਰਿਵਾਰ, ਮੈਂਬਰ ਜਿਹੜੇ ਅਸੀਂ ਬਾਹਰ ਕੱਢ ਚੁੱਕੇ ਆ। ਸੋ 15 ਕਿਸ਼ਤੀਆਂ ਲੱਗੀਆਂ ਹੋਈਆਂ, ਨਾਲ ਦੀ ਨਾਲ ਰਾਸ਼ਨ ਪਹੁੰਚਾ ਰਹੀਆਂ, ਚਾਰਾ ਪਹੁੰਚਾ ਰਹੀਆਂ ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ, ਉਹਨਾਂ ਨੂੰ ਅਸੀਂ ਬਾਹਰ ਕੱਢਣ 'ਚ ਕਾਮਯਾਬ ਹੋ ਰਹੇ ਆ। ਸੋ ਅੱਜ ਜਿਹੜਾ ਪਾਣੀ ਦਾ ਥੋੜ੍ਹਾ ਘਟਿਆ, ਕਿਉਂਕਿ 2,30,000 ਕਿਊਸਕ ਮੀਟਰ ਪਾਣੀ ਹੋ ਗਿਆ ਸੀ, ਅੱਜ ਜਿਹੜਾ 26,000 ਕਿਊਸਕ ਮੀਟਰ ਪਾਣੀ ਘਟਿਆ। ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਜਲਦੀ ਪਾਣੀ ਥੱਲੇ ਆ ਜਾਊਗਾ। ਸੋ ਲੋਕਾਂ ਦੀ ਮੰਗ ਦੇ ਅਨੁਸਾਰ ਜਿਵੇਂ ਹਰ ਰੋਜ਼ ਤਰਪਾਲਾਂ ਦਿੱਤੀਆਂ ਜਾ ਰਹੀਆਂ, ਅੱਜ ਲੋਕਾਂ ਦੀ ਡਿਮਾਂਡ ਹੋਈ ਸੀ ਕੱਲ੍ਹ ਦੀ ਕਿ ਸਾਡੇ ਮੱਛਰ, ਉਹਦੇ ਲਈ ਫੋਗਿੰਗ ਕਰਾਈ ਜਾ ਰਹੀ ਹੈ, ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ, ਓਡੋਮਾਸ ਲਿਆ ਕੇ ਦਿੱਤੀ ਜਾ ਰਹੀ ਹੈ। ਜਿਹੜੀ ਵੀ ਡਿਮਾਂਡ ਪਰ ਲੋਕ ਕਰਦੇ ਆ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਅਸੀਂ ਉਹ ਪੂਰੀ ਕਰਦੇ ਆ। ਸਾਡੇ ਰਾਤ ਨੂੰ ਵੀ ਪੁਲਿਸ ਅਫਸਰ, ਸਾਡਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਸਾਡੇ ਡੀਸੀ ਸਾਹਿਬ ਖੁਦ ਸਾਰੇ ਰਾਤ ਇੱਕ ਚੱਕਰ ਲਗਾਉਂਦੇ ਆ ਕਿ ਕੋਈ ਵੀ ਪ੍ਰੋਬਲਮ ਕਿਸੇ ਨੂੰ ਨਾ ਆਵੇ। ਸੋ ਪੂਰੇ 800 ਘਰਾਂ ਦੀ ਜਿਹੜੀ ਆਪਾਂ ਹੈਲਪ ਕਰ ਰਹੇ ਹਾਂ, 800 ਪਰਿਵਾਰਾਂ ਦੀ, 105 ਪਿੰਡ ਆਉਂਦੇ ਆ। ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੀ ਜਾਨ ਤੋਂ ਅਸੀਂ ਜਿਹੜਾ ਜਾਨ ਬਚਾ ਪਾਏ ਆ, ਕਿਸੇ ਨੂੰ ਕੋਈ ਖਤਰਾ ਨਹੀਂ। ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਹੈ। ਡਾਕਟਰਾਂ ਦੀ ਟੀਮ ਸਾਹਿਬਾਨਾਂ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ। ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ, ਉਹਨਾਂ ਨੇ ਵੀ ਬਹੁਤ ਸਾਰੇ ਡੰਗਰ ਬਿਮਾਰ ਹੋ ਗਏ, ਉਹਨਾਂ ਦਾ ਇਲਾਜ ਕਰਾਇਆ। ਤੇ ਹੁਣ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਪਰਮਾਤਮਾ ਪਾਣੀ ਜਿਹੜਾ ਥੱਲੇ ਚੱਲ ਜਾਵੇ, ਬਰਸਾਤ ਹੋਰ ਨਾ ਹੋਵੇ, ਕਿਉਂਕਿ ਹਿਮਾਚਲ 'ਚ ਜਿਹੜੀ ਬਰਸਾਤ ਦੇ ਕਾਰਨ ਇੰਨਾ ਹੋ ਰਿਹਾ ਸੀ। ਤੇ ਹੁਣ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਹਿਮਾਚਲ 'ਚ ਵੀ ਇਹ ਬਰਸਾਤ ਨਾ ਹੋਵੇ, ਤਾਂ ਜੋ ਪਾਣੀ ਘਟ ਜਾਵੇ ਤੇ ਲੋਕ ਵਿਚਾਰੇ ਆਪਣੇ ਘਰਾਂ 'ਚ ਵਾਪਸ ਚੱਲ ਜਾਣ। ਬਹੁਤ ਔਖਾ ਟਾਈਮ ਲੋਕਾਂ ਨੇ 16-17 ਦਿਨ ਕੱਢਿਆ। ਸੋ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਲੋਕ ਬਹੁਤ ਧੰਨਵਾਦ ਕਰਦੇ ਆ ਕਿ ਪਹਿਲੀ ਵਾਰੀ ਇਹੋ ਜਿਹੀ ਸਰਕਾਰ ਦੇਖੀ, ਪਹਿਲੀ ਵਾਰੀ ਪ੍ਰਸ਼ਾਸਨ ਦੇਖਿਆ ਜਿਹੜਾ ਸਾਡੀ ਇੰਨੀ ਸਾਡੇ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਦੁੱਖ 'ਚ ਸਹਾਈ ਹੋਇਆ, ਸਾਡੀ ਰੱਖਿਆ ਕੀਤੀ ਗਈ, ਸਾਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ, ਸਾਡੇ ਡੰਗਰਾਂ ਤੱਕ ਦਾ ਖਿਆਲ ਰੱਖਿਆ ਗਿਆ। ਸੋ ਲੋਕਾਂ ਦੇ ਮੂੰਹੋਂ ਸੁਣਨ ਦੀ ਗੱਲ ਹੈ ਕਿ ਪਹਿਲੀ ਸਰਕਾਰ ਆਈ ਹੈ ਜਿਹੜੀ ਸਾਡੇ ਇਸ ਵਿਪਤਾ ਦੀ ਘੜੀ 'ਚ ਪਾਣੀ ਦੇ ਵਿੱਚ ਵੜ ਕੇ ਆ ਕੇ ਸਾਡੇ ਨਾਲ ਲੱਗੀ ਰਹੀ ਹੈ। ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਵਾਅਦਾ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਅਸੀਂ ਤੁਹਾਡੀ ਸੇਵਾ ਲਈ ਇਸ ਤਰ੍ਹਾਂ ਹੀ ਲੱਗੇ ਰਵਾਂਗੇ, ਪਰ ਬੇਨਤੀ ਹੈ ਕਿ ਜੇ ਪਾਣੀ ਇਸ ਤਰ੍ਹਾਂ ਹੀ ਰਿਹਾ ਤੇ ਤੁਸੀਂ ਜ਼ਰੂਰ ਆਪਣੇ ਘਰ ਖਾਲੀ ਕਰਕੇ ਬਾਹਰ ਆ ਜਾਓ। ਤੁਹਾਡੇ ਰਹਿਣ ਦਾ, ਖਾਣ ਪੀਣ ਦਾ, ਤੁਹਾਡੇ ਡੰਗਰਾਂ ਦੇ ਰਹਿਣ ਦਾ, ਚਾਰੇ ਦਾ, ਸਾਰੀ ਵਿਵਸਥਾ ਦਾ ਹੱਲ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ। ਤੁਸੀਂ ਇਹ ਟੈਨਸ਼ਨ ਨਾ ਲਓ ਕਿ ਬਾਹਰ ਆ ਕੇ ਸਾਨੂੰ ਸੰਭਾਲਣਾ ਨਹੀਂ। ਜਿਵੇਂ ਤੁਹਾਨੂੰ ਅੰਦਰ ਅਸੀਂ ਸੰਭਾਲ ਕਰ ਰਹੇ ਹਾਂ, ਬਾਹਰ ਵੀ ਇਸੇ ਤਰ੍ਹਾਂ ਇਸ ਤੋਂ ਜ਼ਿਆਦਾ ਕਰਾਂਗੇ। ਬੇਨਤੀ ਹੈ ਕਿ ਆਪਾਂ ਆਪਣੀ ਜਾਨ ਨੂੰ ਬਚਾਈਏ, ਆਪਣੇ ਡੰਗਰਾਂ ਦੀ ਜਾਨ ਨੂੰ ਬਚਾਈਏ। ਸਾਰੇ ਜਾਣੇ ਆਪਾਂ ਜਿਹੜੇ ਪਾਣੀ ਦੇ ਅੰਦਰ ਘਰ ਹੈ, ਦਰਿਆ ਦੇ ਵਿੱਚ ਘਰ ਹੈ, ਉਹ ਆਪਾਂ ਘਰ ਖਾਲੀ ਕਰਕੇ ਤੇ ਬਾਹਰ ਆ ਜਾਈਏ। ਸਾਡੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੀ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ, ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ, ਅਸੀਂ ਸਾਰੇ ਪਿੰਡਾਂ ਤੇ ਅੱਜ ਫਿਰ ਰੋਜ਼ਾਨਾ ਦੀ ਤਰ੍ਹਾਂ ਦੌਰਾ ਕੀਤਾ, ਜਿਹਦੇ ਵਿੱਚ ਅੱਜ ਅਸੀਂ 250 ਘਰਾਂ ਨੂੰ, ਕਿਉਂਕਿ ਟੋਟਲ 800 ਘਰ ਸੀਗੇ, 250 ਘਰਾਂ ਨੂੰ ਅੰਦਰੋਂ ਬਾਹਰ ਕੱਢਣ ਲਈ ਕਾਮਯਾਬ ਹੋ ਗਏ ਆ ਉਹਨਾਂ ਨੂੰ, ਕਿਉਂਕਿ ਘਰਾਂ ਨਾਲ ਮੋਹ ਪਿਆਰ ਹੁੰਦਾ, ਨਹੀਂ ਘਰ ਛੱਡ ਰਹੇ ਸੀ ਲੋਕ, ਕਿਉਂਕਿ ਉਹਨਾਂ ਨੂੰ ਉੱਥੇ ਅਸੀਂ ਹਰ ਰੋਜ਼ ਰਾਸ਼ਨ ਪਹੁੰਚਾ ਰਹੇ ਸੀ, ਡੰਗਰਾਂ ਦਾ ਚਾਰਾ ਪਹੁੰਚਾ ਰਹੇ ਆ। ਸੋ ਅੱਜ ਉਹਨਾਂ ਨੂੰ 3 ਦਿਨ ਤੋਂ ਬੇਨਤੀਆਂ ਕਰਕੇ 250 ਪਰਿਵਾਰ, 250 ਘਰ ਜਿਹੜਾ ਅਸੀਂ, ਜੇ ਚਾਰ ਮੈਂਬਰ ਵੀ ਲਾਈਏ ਤੇ 1000, 1500 ਪਰਿਵਾਰ ਮੈਂਬਰ ਜਿਹੜੇ ਅਸੀਂ ਬਾਹਰ ਕੱਢ ਚੁੱਕੇ ਆ। ਸੋ 15 ਕਿਸ਼ਤੀਆਂ ਲੱਗੀਆਂ ਹੋਈਆਂ, ਨਾਲ ਦੀ ਨਾਲ ਰਾਸ਼ਨ ਪਹੁੰਚਾ ਰਹੀਆਂ, ਚਾਰਾ ਪਹੁੰਚਾ ਰਹੀਆਂ ਤੇ ਨਾਲ ਦੀ ਨਾਲ ਜਿਹੜੇ ਪਰਿਵਾਰ ਸਾਡੀ ਬੇਨਤੀ ਕਬੂਲ ਕਰ ਰਹੇ ਆ, ਉਹਨਾਂ ਨੂੰ ਅਸੀਂ ਬਾਹਰ ਕੱਢਣ 'ਚ ਕਾਮਯਾਬ ਹੋ ਰਹੇ ਆ। ਸੋ ਅੱਜ ਜਿਹੜਾ ਪਾਣੀ ਦਾ ਥੋੜ੍ਹਾ ਘਟਿਆ, ਕਿਉਂਕਿ 2,30,000 ਕਿਊਸਕ ਮੀਟਰ ਪਾਣੀ ਹੋ ਗਿਆ ਸੀ, ਅੱਜ ਜਿਹੜਾ 26,000 ਕਿਊਸਕ ਮੀਟਰ ਪਾਣੀ ਘਟਿਆ। ਸੋ ਜੇ ਇਸ ਤਰ੍ਹਾਂ ਘਟਦਾ ਰਿਹਾ ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਜਲਦੀ ਪਾਣੀ ਥੱਲੇ ਆ ਜਾਊਗਾ। ਸੋ ਲੋਕਾਂ ਦੀ ਮੰਗ ਦੇ ਅਨੁਸਾਰ ਜਿਵੇਂ ਹਰ ਰੋਜ਼ ਤਰਪਾਲਾਂ ਦਿੱਤੀਆਂ ਜਾ ਰਹੀਆਂ, ਅੱਜ ਲੋਕਾਂ ਦੀ ਡਿਮਾਂਡ ਹੋਈ ਸੀ ਕੱਲ੍ਹ ਦੀ ਕਿ ਸਾਡੇ ਮੱਛਰ, ਉਹਦੇ ਲਈ ਫੋਗਿੰਗ ਕਰਾਈ ਜਾ ਰਹੀ ਹੈ, ਮੱਛਰਦਾਨੀਆਂ ਦਿੱਤੀਆਂ ਜਾ ਰਹੀਆਂ, ਓਡੋਮਾਸ ਲਿਆ ਕੇ ਦਿੱਤੀ ਜਾ ਰਹੀ ਹੈ। ਜਿਹੜੀ ਵੀ ਡਿਮਾਂਡ ਪਰ ਲੋਕ ਕਰਦੇ ਆ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਅਸੀਂ ਉਹ ਪੂਰੀ ਕਰਦੇ ਆ।
ਸਾਡੇ ਰਾਤ ਨੂੰ ਵੀ ਪੁਲਿਸ ਅਫਸਰ, ਸਾਡਾ ਪ੍ਰਸ਼ਾਸਨ, ਐਸਡੀਐਮ ਸਾਹਿਬ, ਸਾਡੇ ਡੀਸੀ ਸਾਹਿਬ ਖੁਦ ਸਾਰੇ ਰਾਤ ਇੱਕ ਚੱਕਰ ਲਗਾਉਂਦੇ ਆ ਕਿ ਕੋਈ ਵੀ ਪ੍ਰੋਬਲਮ ਕਿਸੇ ਦੀ ਨਾ ਆਵੇ। ਸੋ ਪੂਰੇ 800 ਘਰਾਂ ਦੀ ਜਿਹੜੀ ਆਪਾਂ ਹੈਲਪ ਕਰ ਰਹੇ ਆ, 800 ਪਰਿਵਾਰਾਂ ਦੀ, 105 ਪਿੰਡ ਆਉਂਦੇ ਆ। ਪਰਮਾਤਮਾ ਦੀ ਕਿਰਪਾ ਨਾਲ ਸਾਰਿਆਂ ਦੀ ਜਾਨ ਤੋਂ ਅਸੀਂ ਜਿਹੜਾ ਜਾਨ ਬਚਾ ਪਾਏ ਆ, ਕਿਸੇ ਨੂੰ ਕੋਈ ਖਤਰਾ ਨਹੀਂ। ਸਾਰੀ ਜਾਨ ਤੇ ਮਾਲ ਦੋਨਾਂ ਦੀ ਰੱਖਿਆ ਕੀਤੀ ਹੈ। ਡਾਕਟਰਾਂ ਦੀ ਟੀਮ ਸਾਹਿਬਾਨਾਂ ਨਾਲ ਲੱਗ ਕੇ ਲੋਕਾਂ ਦਾ ਇਲਾਜ ਕਰਾਇਆ। ਇੱਥੋਂ ਤੱਕ ਕਿ ਡੰਗਰਾਂ ਦੀ ਡਾਕਟਰ ਦੀ ਟੀਮ ਬੈਠੀ ਹੈ, ਉਹਨਾਂ ਨੇ ਵੀ ਬਹੁਤ ਸਾਰੇ ਡੰਗਰ ਬਿਮਾਰ ਹੋ ਗਏ, ਉਹਨਾਂ ਦਾ ਇਲਾਜ ਕਰਾਇਆ। ਤੇ ਹੁਣ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਪਰਮਾਤਮਾ ਪਾਣੀ ਜਿਹੜਾ ਥੱਲੇ ਚੱਲ ਜਾਵੇ, ਬਰਸਾਤ ਹੋਰ ਨਾ ਹੋਵੇ, ਕਿਉਂਕਿ ਹਿਮਾਚਲ 'ਚ ਜਿਹੜੀ ਬਰਸਾਤ ਦੇ ਕਾਰਨ ਇੰਨਾ ਹੋ ਰਿਹਾ ਸੀ। ਤੇ ਹੁਣ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਹਿਮਾਚਲ 'ਚ ਵੀ ਇਹ ਬਰਸਾਤ ਨਾ ਹੋਵੇ, ਤਾਂ ਜੋ ਪਾਣੀ ਘਟ ਜਾਵੇ ਤੇ ਲੋਕ ਵਿਚਾਰੇ ਆਪਣੇ ਘਰਾਂ 'ਚ ਵਾਪਸ ਚੱਲ ਜਾਣ। ਬਹੁਤ ਔਖਾ ਟਾਈਮ ਲੋਕਾਂ ਨੇ 16-17 ਦਿਨ ਕੱਢੇ ਆ। ਸੋ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਲੋਕ ਬਹੁਤ ਧੰਨਵਾਦ ਕਰਦੇ ਆ ਕਿ ਪਹਿਲੀ ਵਾਰੀ ਇਹੋ ਜਿਹੀ ਸਰਕਾਰ ਦੇਖੀ, ਪਹਿਲੀ ਵਾਰੀ ਪ੍ਰਸ਼ਾਸਨ ਦੇਖਿਆ ਜਿਹੜਾ ਸਾਡੀ ਇੰਨੀ ਸਾਡੇ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਸਾਡੇ ਦੁੱਖ 'ਚ ਸਹਾਈ ਹੋਇਆ, ਸਾਡੀ ਰੱਖਿਆ ਕੀਤੀ ਗਈ, ਸਾਨੂੰ ਖਾਣ ਪੀਣ ਦਾ ਸਮਾਨ ਦਿੱਤਾ ਗਿਆ, ਸਾਡੇ ਡੰਗਰਾਂ ਤੱਕ ਦਾ ਖਿਆਲ ਰੱਖਿਆ ਗਿਆ। ਸੋ ਲੋਕਾਂ ਦੇ ਮੂੰਹੋਂ ਸੁਣਨ ਦੀ ਗੱਲ ਹੈ ਕਿ ਪਹਿਲੀ ਸਰਕਾਰ ਆਈ ਹੈ ਜਿਹੜੀ ਸਾਡੇ ਇਸ ਵਿਪਤਾ ਦੀ ਘੜੀ 'ਚ ਪਾਣੀ ਦੇ ਵਿੱਚ ਵੜ ਕੇ ਆ ਕੇ ਸਾਡੇ ਨਾਲ ਲੱਗੀ ਰਹੀ ਹੈ। ਸੋ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਰਾਹੀਂ ਵਾਅਦਾ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਅਸੀਂ ਤੁਹਾਡੀ ਸੇਵਾ ਲਈ ਇਸ ਤਰ੍ਹਾਂ ਹੀ ਲੱਗੇ ਰਵਾਂਗੇ, ਪਰ ਬੇਨਤੀ ਹੈ ਕਿ ਜੇ ਪਾਣੀ ਇਸ ਤਰ੍ਹਾਂ ਹੀ ਰਿਹਾ ਤੇ ਤੁਸੀਂ ਜ਼ਰੂਰ ਆਪਣੇ ਘਰ ਖਾਲੀ ਕਰਕੇ ਬਾਹਰ ਆ ਜਾਓ। ਤੁਹਾਡੇ ਰਹਿਣ ਦਾ, ਖਾਣ ਪੀਣ ਦਾ, ਤੁਹਾਡੇ ਡੰਗਰਾਂ ਦੇ ਰਹਿਣ ਦਾ, ਚਾਰੇ ਦਾ, ਸਾਰੀ ਵਿਵਸਥਾ ਦਾ ਹੱਲ ਅਸੀਂ ਸਾਰਾ ਬੰਦੋਬਸਤ ਕੀਤਾ ਹੋਇਆ। ਤੁਸੀਂ ਇਹ ਟੈਨਸ਼ਨ ਨਾ ਲਓ ਕਿ ਬਾਹਰ ਆ ਕੇ ਸਾਨੂੰ ਸੰਭਾਲਣਾ ਨਹੀਂ। ਜਿਵੇਂ ਤੁਹਾਨੂੰ ਅੰਦਰ ਅਸੀਂ ਸੰਭਾਲ ਕਰ ਰਹੇ ਹਾਂ, ਬਾਹਰ ਵੀ ਇਸੇ ਤਰ੍ਹਾਂ ਇਸ ਤੋਂ ਜ਼ਿਆਦਾ ਕਰਾਂਗੇ। ਬੇਨਤੀ ਹੈ ਕਿ ਆਪਾਂ ਆਪਣੀ ਜਾਨ ਨੂੰ ਬਚਾਈਏ, ਆਪਣੇ ਡੰਗਰਾਂ ਦੀ ਜਾਨ ਨੂੰ ਬਚਾਈਏ। ਸਾਰੇ ਜਾਣੇ ਆਪਾਂ ਜਿਹੜੇ ਪਾਣੀ ਦੇ ਅੰਦਰ ਘਰ ਹੈ, ਦਰਿਆ ਦੇ ਵਿੱਚ ਘਰ ਹੈ, ਉਹ ਆਪਾਂ ਘਰ ਖਾਲੀ ਕਰਕੇ ਤੇ ਬਾਹਰ ਆ ਜਾਈਏ।